ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਮਿਤੀ ਤੀਹ ਨਵੰਬਰ ਦੋ ਹਜ਼ਾਰ ਪੱਚੀ ਹੈ। ਦਿਨ ਦੇ ਵੇਲੇ ਮੌਸਮ ਬਹੁਤ ਵਧੀਆ ਸੀ ਅੱਜ। ਹਲਕੀ ਦਰਮਿਆਨੀਆਂ ਬੱਦਲਵਾਈਆਂ ਲਗਾਤਾਰ ਲੇਅਰ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਪੱਛਮੀ ਹਿੱਸੇ ਤੋਂ ਐਂਟਰ ਹੋ ਰਹੀਆਂ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਅੱਜ ਬੱਦਲਵਾਈ ਦਾ ਸਾਰਾ ਦਿਨ ਮਾਹੌਲ ਆਉਣ ਜਾਣ ਵਾਲਾ ਰਿਹਾ। ਪੱਛਮੀ ਹਵਾ ਲਗਾਤਾਰ ਇਸ ਤਰੀਕੇ ਨਾਲ ਚੱਲ ਰਹੀ ਹੈ, ਜਿਸ ਦੇ ਕਾਰਨ ਮੌਸਮ ਖੁਸ਼ਕ ਹੈ ਅਤੇ ਠੰਡਾ ਹੈ। ਦਿਨ ਦੇ ਵੇਲੇ ਅੱਜ ਮੈਕਸਿਮਮ ਤਾਪਮਾਨ ਜੋ ਐਵਰੇਜ ਨਿਕਲ ਕੇ ਆਈ ਹੈ ਉਹ ਸਾਢੇ ਕੁ ਬਾਈ, ਬਾਈ, ਤੇਈ ਇੱਦਾਂ ਨਿਕਲਿਆ ਤਾਪਮਾਨ, ਲਗਭਗ ਬਾਈ ਤੋਂ ਤੇਈ ਡਿਗਰੀ। ਮੈਕਸਿਮਮ ਤਾਪਮਾਨ ਪੱਚੀ ਛੱਬੀ ਡਿਗਰੀ ਬਠਿੰਡਾ, ਮਾਨਸਾ, ਲੁਧਿਆਣਾ, ਸੰਗਰੂਰ ਇਹਨਾਂ ਇਲਾਕਿਆਂ 'ਚ ਦੇਖਿਆ ਗਿਆ। ਬਾਕੀ ਘੱਟੋ ਘੱਟ ਤਾਪਮਾਨ ਜਿਹੜਾ ਵੀਹ ਤੋਂ ਬਾਈ ਡਿਗਰੀ ਤੱਕ ਅੱਜ ਪਠਾਨਕੋਟ, ਗੁਰਦਾਸਪੁਰ, ਦਸੂਹਾ, ਮੁਕੇਰੀਆਂ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਇਹਨਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਵਿੱਚ ਤਾਪਮਾਨ ਘੱਟੋ ਘੱਟ ਅੱਜ ਦਰਜ ਕੀਤਾ ਗਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅੱਜ ਰਾਤ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰ ਬਣੀ ਰਹੇਗੀ। ਫਿਲਹਾਲ ਜਿਹੜੀ ਬੱਦਲਵਾਈ ਹੈ ਉਹ ਪੱਛਮੀ ਰੂਪ ਤੋਂ ਹੈ, ਜਿਹਦੇ ਵਿੱਚ ਆਪਾਂ ਫਾਜ਼ਿਲਕਾ, ਫਿਰੋਜ਼ਪੁਰ, ਅਬੋਹਰ, ਮਲੋਟ ਤੋਂ ਪੱਟੀ, ਤਰਨਤਾਰਨ, ਮੋਗਾ, ਥੋੜ੍ਹਾ ਜਿਹਾ ਮੁਕਤਸਰ ਸਾਹਿਬ ਦਾ ਇਲਾਕਾ, ਬਰਨਾਲੇ ਦਾ ਇਲਾਕਾ ਥੋੜ੍ਹਾ ਜਿਹਾ ਇਹਦੇ ਵਿੱਚ ਫਿਲਹਾਲ ਸ਼ਾਮਲ ਹੋ ਚੁੱਕਿਆ ਜੀ। ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ, ਕੁਛ ਕੁ ਹਿੱਸਾ ਜਲੰਧਰ ਦਾ, ਫਿਰ ਗੁਰਦਾਸਪੁਰ ਤੋਂ ਪਠਾਨਕੋਟ, ਪਠਾਨਕੋਟ ਤੋਂ ਥੋੜ੍ਹਾ ਜਿਹਾ ਹਿੱਸਾ ਹੁਸ਼ਿਆਰਪੁਰ ਦਾ ਇਸ ਸਮੇਂ ਬੱਦਲਵਾਈ ਦੇ ਅੰਦਰ ਆ ਚੁੱਕਿਆ। ਪਰ ਰਾਤ ਇੱਕ ਵਜੇ ਜਾਂ ਦੋ ਵਜੇ ਤੱਕ ਓਵਰਆਲ ਪੂਰੇ ਪੰਜਾਬ ਦੇ ਉੱਪਰ ਇਹ ਬੱਦਲਵਾਈ ਹਲਕੇ ਰੂਪ ਦੇ ਵਿੱਚ ਛਾਂਦੀ ਹੋਈ ਦਿਖਾਈ ਦੇ ਰਹੀ ਹੈ। ਪਰ ਮੀਂਹ ਦੀ ਸੰਭਾਵਨਾਵਾਂ ਫਿਲਹਾਲ ਕੋਈ ਵੱਡੀ ਨਹੀਂ ਹਨ, ਜਿਸ ਦੇ ਨਾਲ ਕੋਈ ਆਪਾਂ ਕਹਿ ਸਕੀਏ ਕੋਈ ਕੋਈ ਬਹੁਤ ਤਗੜਾ ਮੀਂਹ ਹੋਵੇਗਾ। ਅਜਿਹੀ ਕੋਈ ਸੰਭਾਵਨਾ ਫਿਲਹਾਲ ਪੰਜਾਬ ਦੇ ਉੱਪਰ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਮੌਸਮ ਆਮ ਦੀ ਤਰ੍ਹਾਂ ਹੀ ਅੱਜ ਰਾਤ ਬਣਿਆ ਰਹੇਗਾ। ਅੱਜ ਖਾਸ ਤੌਰ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਗਰਮੈਸ਼ ਵੀ ਹੋ ਸਕਦੀ ਹੈ, ਕਿਉਂਕਿ ਜਦੋਂ ਬੱਦਲਵਾਈ ਹੁੰਦੀ ਹੈ ਤਾਂ ਅਕਸਰ ਗਰਮੈਸ਼ ਦੇਖੀ ਜਾਂਦੀ ਹੈ। ਪਰ ਆਉਂਦੇ ਦਿਨਾਂ ਦੇ ਵਿੱਚ ਜਦੋਂ ਇਹ ਬੱਦਲਵਾਈ ਬਣੀ ਰਹੇਗੀ, ਯਾਨੀ ਕਿ ਆਉਂਦੇ ਚੌਵੀ ਤੋਂ ਛੱਤੀ ਘੰਟੇ, ਤਾਂ ਹੁਣ ਕੁਛ ਨਾ ਕੁਛ ਸਾਨੂੰ ਜੋ ਦੇਖਣ ਨੂੰ ਮਿਲੇਗਾ ਸਿਸਟਮ ਉਹ ਠੰਡ ਵਾਲਾ ਹੋਵੇਗਾ, ਯਾਨੀ ਕਿ ਸ਼ੀਤ ਲਹਿਰ ਵਰਗਾ ਮਾਹੌਲ ਬਣਦਾ ਹੋਇਆ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਹਲਕਾ ਦਰਮਿਆਨਾ ਸਾਨੂੰ ਨਜ਼ਰ ਆ ਰਿਹਾ ਹੈ। ਯਾਨੀ ਕਿ ਆਉਂਦੇ ਚੌਵੀ ਤੋਂ ਛੱਤੀ ਘੰਟੇ ਕਿਤੇ ਨਾ ਕਿਤੇ ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਬਜ਼ੁਰਗਾਂ ਦਾ ਖਿਆਲ ਰੱਖੋ। ਫਿਲਹਾਲ ਜੇਕਰ ਕਿਸਾਨ ਪਾਣੀ ਲਗਾਉਣਾ ਚਾਹੁੰਦੇ ਨੇ ਤਾਂ ਉਹ ਬੇਝਿਜਕ ਹੋ ਕੇ ਲਗਾ ਸਕਦੇ ਨੇ, ਕਿਉਂਕਿ ਲਗਾਤਾਰ ਬੱਦਲਵਾਈ ਦੀ ਉਮੀਦ ਕਰਕੇ ਇਹ ਨਾ ਸੋਚਿਓ ਕਿ ਕਿਤੇ ਮੀਂਹ ਹੋ ਜਾਊਗਾ। ਫਿਲਹਾਲ ਮੀਂਹ ਦੀ ਉਮੀਦ ਜਿਹੜੀ ਹੈ ਉਹ ਬਹੁਤ ਘੱਟ ਹੈ, ਮਤਲਬ ਪੰਜ ਪਰਸੈਂਟ ਉਮੀਦ ਹੈ, ਉਹਦੇ ਵਿੱਚ ਵੀ ਬੂੰਦਾਬਾਂਦੀ ਹੀ ਹੋਣ ਦੇ ਚਾਂਸ ਨੇ। ਠੀਕ ਹੈ ਜੀ। ਬਾਕੀ ਕੱਲ੍ਹ ਦੀ ਜਾਣਕਾਰੀਆਂ, ਆਉਂਦੇ ਸਮੇਂ ਦਸੰਬਰ ਮਹੀਨੇ ਦੀ ਜਾਣਕਾਰੀ ਸਵੇਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਕੋਸ਼ਿਸ਼ ਕਰਾਂਗੇ ਪੰਦਰਾਂ ਦਸੰਬਰ ਤੱਕ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰੀਏ ਤੇ ਅਗਲੇ ਪੰਦਰਾਂ ਦਸੰਬਰ ਦੀ ਜਾਣਕਾਰੀ ਆਉਂਦੇ ਦਿਨਾਂ ਵਿੱਚ ਸਾਂਝੀ ਕਰਾਂਗੇ। ਮਿਲਦੇ ਆ ਜਲਦ ਅਗਲੀ ਵੀਡੀਓ ਵਿੱਚ। ਚੈਨਲ ਸਬਸਕ੍ਰਾਈਬ ਕਰ ਲਓ, ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।